ਸ਼ਾਮਲ ਹੁੰਦੇ ਨਜ਼ਰ ਆ ਰਹੇ ਨੇ ਜੋ ਇਸ
ਮੈਨੂੰ ਡਰ ਨਹੀਂ ਹੈ, ਮੈਨੂੰ ਕੋਈ ਡਰ ਨਹੀਂ ਹੈ। ਡਰ ਹੈ ਮੈਨੂੰ ਮੇਰੀ ਧੀ ਦਾ, ਡਰ ਹੈ ਮੈਨੂੰ ਮੇਰੇ ਬੱਚਿਆਂ ਦਾ। ਇੱਕ ਵੋਟ ਦੀ ਖਾਤਰ ਅੱਜ ਮੇਰੇ ਉੱਤੇ ਕਿੱਡੇ ਕਿੱਡੇ ਗੰਦੇ ਇਲਜ਼ਾਮ ਲਗਾਏ ਜਾ ਰਹੇ ਆ। ਮੈਂ ਆਪਣੀ ਧੀ ਇਸ ਕਰਕੇ ਲੈ ਕੇ ਆਇਆ। ਮੈਂ ਰਵਿਦਾਸ ਸ਼ਕਤੀ ਮੈਂ ਆਪਣੀ ਧੀ ਇਸ ਕਰਕੇ ਲੈ ਕੇ ਆਇਆ। ਮੈਂ ਅੱਜ ਉਹ ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸ ਕਰਨ ਜਾ ਰਿਹਾ ਆਪਣੀ ਧੀ ਦੇ ਨਾਲ ਕਿ ਜੇ ਮੈਂ ਕਦੀ ਕਿਸੇ ਗਲਤ ਕੰਮ ਦੀ ਕਮਾਈ ਖਾਧੀ ਹੋਵੇ, ਕੰਮ ਕਰਨ ਦੇ ਲਈ ਕਿਸੇ ਨੂੰ ਸ਼ੈਲਟਰ ਦਿੱਤਾ ਹੋਵੇ, ਕਦੀ ਮੈਂ ਕਿਸੇ ਬੰਦੇ ਦੇ ਗਲਤ ਬੰਦੇ ਦਾ ਸਾਥ ਦਿੱਤਾ ਹੋਵੇ, ਮੇਰਾ ਕੱਖ ਨਾ ਰਵੇ, ਮੇਰਾ ਕੱਖ ਨਾ ਰਵੇ।
ਚੱਲਦੀ ਸਪੀਚ ਦੇ ਦੌਰਾਨ ਰੋਣ ਲੱਗੇ ਬੀਜੇਪੀ ਉਮੀਦਵਾਰ ਸ਼ੀਤਲ ਅੰਗੁਰਾਲ। ਤੁਹਾਨੂੰ ਦੱਸਦੇ ਕਿ ਅੱਜ ਸ਼ੀਤਲ ਅੰਗੁਰਾਲ ਨੇ ਸੀਐਮ ਭਗਵੰਤ ਮਾਨ ਨੂੰ ਚੈਲੰਜ ਕੀਤਾ ਸੀ, ਜਿੱਥੇ ਉਹਨਾਂ ਨੇ ਜਲੰਧਰ ਦੇ ਬਾਬੂ ਜਗਜੀਵਨ ਚੌਂਕ ਦੇ ਵਿੱਚ ਸੀਐਮ ਭਗਵੰਤ ਮਾਨ ਨੂੰ ਆਉਣ ਦੇ ਲਈ ਕਿਹਾ ਸੀ। ਉਹਨਾਂ ਨੇ ਕਿਹਾ ਸੀ ਕਿ ਸੀਐਮ ਭਗਵੰਤ ਮਾਨ ਮੇਰੇ ਨਾਲ ਆ ਕੇ ਗੱਲਬਾਤ ਕਰੇ ਤੇ ਮੈਂ ਦੜੇ ਸੱਟੇ ਤੇ ਨਸ਼ੇ ਨੂੰ ਲੈ ਕੇ ਸਬੂਤ ਪੇਸ਼ ਕਰਾਂਗਾ ਤੇ ਸਬੂਤ ਪੇਸ਼ ਕਰਨ ਤੋਂ ਬਾਅਦ ਉਹ ਅਸਤੀਫਾ ਦੇਵੇ, ਜਿਸ ਤੋਂ ਬਾਅਦ ਅੱਜ ਉਹਨਾਂ ਨੇ ਕੁਰਸੀ ਵੀ ਡਾਹੀ ਸੀ ਸੀਐਮ ਭਗਵੰਤ ਮਾਨ ਦੇ ਲਈ ਜਗਜੀਵਨ ਚੌਂਕ ਦੇ ਵਿੱਚ, ਜਿੱਥੇ ਉਹਨਾਂ ਨੇ ਘੰਟਾ ਭਰ ਵੇਟ ਕੀਤਾ ਪਰ ਸੀਐਮ ਭਗਵੰਤ ਮਾਨ ਨਹੀਂ ਪਹੁੰਚੇ। ਤਾਂ ਜਿਸ ਤੋਂ ਬਾਅਦ ਸੀਐਮ ਭਗਵੰਤ ਮਾਨ ਦੀ ਵੇਟ ਕਰਦਿਆਂ ਸ਼ੀਤਲ ਅੰਗੁਰਾਲ ਆਪਣੀ ਸਪੀਚ ਸ਼ੁਰੂ ਕਰਨ ਲੱਗੇ, ਲੇਕਿਨ ਸਪੀਚ ਕਰਦੇ ਹੀ ਉਹ ਰੋਣ ਲੱਗ ਪਏ।
ਅੱਜ ਇੱਕ ਵੋਟ ਦੇ ਖਾਤਰ ਮੈਨੂੰ ਕੋਈ ਚੋਰ ਕਹਿ ਰਿਹਾ, ਕੋਈ ਉਚੱਕਾ ਕਹਿ ਰਿਹਾ, ਕੋਈ ਦਲ ਬਦਲੂ ਕਹਿ ਰਿਹਾ।
ਸ਼ਾਮਲ ਹੁੰਦੇ ਨਜ਼ਰ ਆ ਰਹੇ ਨੇ ਜੋ ਇਸ
ਮੈਨੂੰ ਡਰ ਨਹੀਂ ਹੈ, ਮੈਨੂੰ ਕੋਈ ਡਰ ਨਹੀਂ ਹੈ। ਡਰ ਹੈ ਮੈਨੂੰ ਮੇਰੀ ਧੀ ਦਾ, ਡਰ ਹੈ ਮੈਨੂੰ ਮੇਰੇ ਬੱਚਿਆਂ ਦਾ। ਇੱਕ ਵੋਟ ਦੀ ਖਾਤਰ ਅੱਜ ਮੇਰੇ ਉੱਤੇ ਕਿੱਡੇ ਕਿੱਡੇ ਗੰਦੇ ਇਲਜ਼ਾਮ ਲਗਾਏ ਜਾ ਰਹੇ ਆ। ਮੈਂ ਆਪਣੀ ਧੀ ਇਸ ਕਰਕੇ ਲੈ ਕੇ ਆਇਆ। ਮੈਂ ਰਵਿਦਾਸ ਸ਼ਕਤੀ ਮੈਂ ਆਪਣੀ ਧੀ ਇਸ ਕਰਕੇ ਲੈ ਕੇ ਆਇਆ। ਮੈਂ ਅੱਜ ਉਹ ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸ ਕਰਨ ਜਾ ਰਿਹਾ ਆਪਣੀ ਧੀ ਦੇ ਨਾਲ ਕਿ ਜੇ ਮੈਂ ਕਦੀ ਕਿਸੇ ਗਲਤ ਕੰਮ ਦੀ ਕਮਾਈ ਖਾਧੀ ਹੋਵੇ, ਕੰਮ ਕਰਨ ਦੇ ਲਈ ਕਿਸੇ ਨੂੰ ਸ਼ੈਲਟਰ ਦਿੱਤਾ ਹੋਵੇ, ਕਦੀ ਮੈਂ ਕਿਸੇ ਬੰਦੇ ਦੇ ਗਲਤ ਬੰਦੇ ਦਾ ਸਾਥ ਦਿੱਤਾ ਹੋਵੇ, ਮੇਰਾ ਕੱਖ ਨਾ ਰਵੇ, ਮੇਰਾ ਕੱਖ ਨਾ ਰਵੇ। ਜਿਹੜੇ ਲੋਕ ਅੱਜ ਮੇਰੀ ਧੀ ਨੂੰ, ਮੇਰੇ ਬੱਚਿਆਂ ਨੂੰ ਭੰਡ ਰਹੇ ਆ, ਤੇ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਇਹ ਫੈਸਲਾ ਤੇਰੀ ਅਦਾਲਤ ਦੇ ਵਿੱਚ ਹੈ ਤੇ ਉਹਨਾਂ ਨੂੰ ਵੀ ਕੱਖ ਨਾ ਰਵੇ ਜਿਹੜੇ ਅੱਜ ਮੇਰੇ ਬੱਚਿਆਂ ਦੀ ਬੋਲੀ ਲਗਾ ਰਹੇ ਆ, ਮੇਰੇ ਬੱਚਿਆਂ ਦੇ ਉੱਤੇ ਇਲਜ਼ਾਮ ਲਗਾ ਰਹੇ ਆ। ਕਿਉਂਕਿ ਇਸ ਕਰਕੇ ਮੈਂ ਤੁਹਾਨੂੰ ਇਹ ਗੱਲ ਕਹੀ ਹੈ ਕਿ ਮਾਨ ਸਾਹਿਬ, ਤੁਸੀਂ ਵੀ ਅੱਜ ਇੱਕ ਤਿੰਨ ਮਹੀਨੇ ਧੀ ਦੇ ਬਾਪ ਹੋ। ਤੁਹਾਡੀ ਧੀ ਵੀ ਕੱਲ੍ਹ ਨੂੰ ਵੱਡੀ ਹੋਏਗੀ, ਤੁਹਾਡੀ ਧੀ ਕੀ ਕਹੇਗੀ ਕਿ ਮੇਰੇ ਬਾਪ ਨੂੰ ਪੰਜਾਬ ਦੇ ਲੋਕਾਂ ਨੇ ਕੁਰਸੀ ਤੇ ਬਿਠਾਇਆ ਸੀ, ਕੀ ਗੱਲ ਮੇਰਾ ਬਾਪ ਪੰਜਾਬ ਦੀ ਧੀਆਂ ਨਾਲ ਫੈਸਲਾ ਨਹੀਂ ਕਰ ਪਾਇਆ, ਪੰਜਾਬ ਦੇ ਲੋਕਾਂ ਨਾਲ ਖੜਾ ਨਹੀਂ ਹੋ ਪਾਇਆ? ਅਗਰ ਮੁੱਖ ਮੰਤਰੀ ਕਹਿੰਦੇ ਕਿ ਮੈਂ ਇਮਾਨਦਾਰ ਸੀ, ਮੇਰੀ ਪਾਰਟੀ ਇਮਾਨਦਾਰ ਹੈ, ਤੇ ਤੁਹਾਨੂੰ ਅੱਜ ਇੱਥੇ ਆ ਕੇ ਇਹ ਜਿਹੜੇ ਮੇਰੇ ਐਵੀਡੈਂਸ ਹੈ ਉਹ ਲੈ ਕੇ ਜਾਣੇ ਚਾਹੀਦੇ ਸੀ, ਕਿਉਂਕਿ ਇਹ ਜਿਹੜਾ ਐਵੀਡੈਂਸ ਹੈ ਇਹ ਬਹੁਤ ਕੀਮਤੀ ਹੈ। ਇਹਦੇ ਵਿੱਚ ਗਰੀਬਾਂ ਦੇ ਖੂਨ ਪਸੀਨੇ ਦੀ ਕਮਾਈ ਜਿਹੜੀ ਅੱਜ ਐਮਐਲਏ ਲੁੱਟ ਰਿਹਾ ਦੋਨੋਂ ਹੱਥਾਂ ਦੇ ਨਾਲ, ਉਹ ਕਮਾਈ ਜੋ ਕਹਿ ਰਿਹਾ ਕਿ ਮੈਂ ਤੁਹਾਡੇ ਪਰਿਵਾਰ ਨੂੰ ਦੇਣਾ, ਇਹ ਮੈਂ ਨਹੀਂ ਕਹਿ ਰਿਹਾ, ਇਹ ਰਮਨ ਅਰੋੜਾ ਐਮਐਲਏ ਸੈਂਟਰ ਕਹਿ ਰਿਹਾ। ਇਹਦਾ ਜਵਾਬ ਦਿਓ। ਕੱਲ ਰਾਤ ਨੂੰ ਵੀ ਮੈਂ ਪੈਨ ਡਰਾਈਵ ਦਿਖਾਈ ਸੀ ਫੋਟੋ ਦੇ ਮਾਧਿਅਮ ਦੇ ਨਾਲ। ਇਹ ਪੈਨ ਡਰਾਈਵ ਮੈਂ ਪੈਕਿੰਗ ਕਰਕੇ, ਅਗਰ ਕਿਉਂਕਿ ਪਹਿਲੇ ਵੀ ਕਈ ਰਿਕਾਰਡਿੰਗਾਂ ਆਈਆਂ, ਕਈ ਇਸ ਪੰਜਾਬ ਦੇ ਹਿਦਾਇਤੀ ਜਿਹੜੇ ਪੰਜਾਬ ਏਦਾਂ ਹੀ ਪੈਨ ਡਰਾਈਵ ਜਿਹੜਾ ਨਾਲ ਦੇ ਹਲਕੇ ਤੋਂ ਮਿਨਿਸਟਰ ਸਰਦਾਰ ਪ੍ਰਕਾਸ਼ ਸਿੰਘ, ਮੈਂ ਚਾਹੁੰਦਾ ਕਿ ਇਹ ਪੈਨ ਡਰਾਈਵ ਉਹਨਾਂ ਵਰਗੀ ਜਾ ਕੇ ਕਿਸੇ ਸੰਦੂਕ ਦੇ ਥੱਲੇ ਜਾ ਕੇ ਦੱਬ ਨਾ ਜਾਵੇ। ਇਸ ਕਰਕੇ ਮੈਂ ਅੱਜ ਆਪਣੀ ਪਾਰਟੀ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ, ਇਹਨਾਂ ਦੇ ਚਰਨਾਂ 'ਚ ਨਮਨ ਕਰਨਾ ਚਾਹੁੰਦਾ ਕਿ ਇਸ ਜਿਹੜੀ ਪੈਨ ਡਰਾਈਵ ਦੀ ਜਾਂਚ ਵੱਡੇ ਤੋਂ ਵੱਡੇ ਅਧਿਕਾਰੀ ਕੋਲੋਂ ਕਰਾਈ ਜਾਵੇ। ਮੈਨੂੰ ਇਸ ਗੱਲ ਦੀ ਗਰੰਟੀ, ਇਸ ਗੱਲ ਦਾ ਵਿਸ਼ਵਾਸ ਅੱਜ ਪਾਰਟੀ ਦੇ ਮੇਰੇ ਸੀਨੀਅਰ ਲੋਕ ਦੇ ਕੇ ਜਾਣ ਕਿ ਜਿਹੜੀ ਇਹ ਪੈਨ ਡਰਾਈਵ ਹੈ ਇਹ ਲੀਗਲ ਤਰੀਕੇ ਦੇ ਨਾਲ ਕਿੱਦਾਂ ਕਾਰਵਾਈ ਕਰਨੀ ਹੈ, ਕਿਉਂਕਿ ਅਗਰ ਅਸੀਂ ਅੱਜ ਇਹਨਾਂ ਦੇ ਖਿਲਾਫ ਕਾਰਵਾਈ ਨਹੀਂ ਕੀਤੀ ਤੇ ਇਹ ਮੇਰੇ ਪੰਜਾਬ ਨੂੰ ਰਹਿੰਦਾ ਖੂੰਹਦਾ ਲੁੱਟ ਕੇ ਲੈ ਜਾਣਗੇ।